ਗੋਲੂ ਦੀ ਪੂਰੀ ਗੱਲਬਾਤ ਸੁਣ ਕੇ ਨਾ ਸੱਚੀ ਕਵਾਂ ਤੇ ਦਿਲ ਭਰ ਆਇਆ, ਜਦੋਂ ਉਹਨੇ ਕਿਹਾ ਰੱਬਾ ਤੇਰੀ ਤਾਂ ਮਾਂ ਨਹੀਂ ਹੋਣੀ। ਆ ਸੁਣਿਓ ਫਿਰ ਤੁਸੀਂ ਵੀ ਗੋਲੂ ਦੀ ਪੂਰੀ ਗੱਲਬਾਤ ਨੂੰ।
ਜੇ ਰੱਬ ਕਵੇ ਮੈਨੂੰ ਤੁਹਾਡਾ ਘਰ ਵੀ ਚਾਹੀਦਾ ਤੇ ਤੁਹਾਡੇ ਆ- ਇੱਕ ਅੰਗ ਅੰਗ ਵੀ ਚਾਹੀਦਾ, ਇੱਕ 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 ਬਾਂਹ ਇੱਕ ਲੱਤ, ਇਦਾਂ ਇੱਕ ਇੱਕ ਅੰਗ ਮੈਨੂੰ ਚਾਹੀਦਾ, ਤੇ ਮੈਂ ਬਾਈ ਉਹੀ ਦੇ ਕੇ ਆਪਣੀ ਮਾਂ ਨੂੰ ਪਾਉਣਾ ਸੀ ਪਹਿਲਾਂ ਤੇ, ਕਿਉਂਕਿ ਮੈਨੂੰ ਪਤਾ ਸੀ ਮੇਰੀ ਮਾਂ ਨੇ ਮੈਨੂੰ ਸਾਂਭ ਲੈਣਾ।
ਓਏ ਹੋਏ ਹੋਏ, ਕਿਆ ਬਾਤ।
ਫਿਰ ਜਦੋਂ ਬਾਈ ਮਤਲਬ ਮੰਮੀ ਦਾ ਸੰਸਕਾਰ ਹੁੰਦਾ ਸੀ, ਫਿਰ ਬਾਈ ਮੈਂ ਲੱਗ ਜਾਣਾ, ਮੈਨੂੰ ਕੋਈ ਮੈਨੂੰ ਖਿੱਚਦੇ ਸੀ ਸਾਰੇ ਹੀ, ਤੇ ਮੈਂ ਘੜੀ ਕੁ ਪਿੱਛੋਂ ਉਹਨਾਂ ਦੇ ਪੈਰਾਂ ਲਾਗੇ ਚਲ ਜਾਂਦਾ ਸੀ, ਮੈਂ ਪੈਰਾਂ ਤੇ ਸਿਰ ਰੱਖ ਕੇ ਤੇ ਰੋਣਾ ਸੀ ਵੀ ਮੇਰੀ ਮਾਂ ਮੋੜ ਦੇ ਰੱਬਾ, ਤੂੰ ਕੀ ਕਰਤਾ, ਤੇਰੀ ਮਾਂ ਨੀ ਨਾ ਹੈਗੀ, ਤੂੰ ਕਦੀ ਮਾਂ ਵੇਖੀ ਨੀ ਤੇ ਤੂੰ ਸਾਡੀ ਮਾਂ ਖੋਹ ਕੇ ਲੈ ਗਿਆ ਵਾ।
ਵੇਖਿਆ? ਹਾਂ। ਓਏ ਹੋਏ ਹੋਏ, ਆਏ ਹਾਏ ਹਾਏ।
ਇਹ ਮੈਨੂੰ ਚੀਜ਼ ਦਾ ਬੜਾ ਦੁੱਖ ਹੋਇਆ ਵੀ ਤੂੰ ਮੇਰੇ ਨਾਲ ਧੱਕਾ ਕੀਤਾ, ਨਿਰਾ ਹੀ ਧੱਕਾ। ਹੁਣ ਬਾਈ ਕਈ ਬੰਦੇ ਵੇਖੇ ਹੋਣੇ ਤੁਸੀਂ ਮਰੇ ਉੱਠ ਜਾਂਦੇ।
ਤੁਹਾਨੂੰ ਵੀ ਇਹੀ ਆਸ ਸੀ?
ਹਾਂ,
ਮੈਨੂੰ ਬਾਈ ਇਹੀ ਆਸ ਸੀ ਕਿ ਮੇਰੀ ਮੰਮੀ ਹੁਣ ਉੱਠੂਗੀ। ਮੈਨੂੰ ਬਾਈ ਬੜੀ ਐਕਸਾਈਟਮੈਂਟ ਸੀ ਵੀ ਮੇਰੀ ਮੰਮੀ ਉੱਠ ਜਾਣਾ, ਮੇਰੀ ਮੰਮੀ ਨੇ ਉੱਠ ਜਾਣਾ, ਵੀ ਉੱਠੂਗੀ।
ਸਾਰਿਆਂ ਨੂੰ ਹੁੰਦੀ ਆ। ਓਏ ਹੋਏ ਹੋਏ। ਦੇਖਿਆ, ਰੱਬਾ ਇਹ ਦਿਨ ਕਿਸੇ ਤੇ ਨਾ ਲਿਆਈ, ਕਿਸੇ ਦੀ ਮਾਂ ਨਾ ਖੋਇਆ ਕਰ ਰੱਬਾ, ਕਿਸੇ ਦੀ ਮਾਂ ਨਾ ਖੋਇਆ ਕਰ।